ਅੱਜ ਤੁਹਾਨੂੰ ਆਹ ਦੋ ਵੀਡੀਓ ਦਿਖਾਉਣ ਲੱਗੇ ਆ, ਗੌਰ ਨਾਲ ਪੂਰਾ ਦੇਖਿਓ ਤੇ ਆਪਣਾ ਕਮੈਂਟ ਜ਼ਰੂਰ ਲਿਖਿਓ। ਅੱਜ ਆਮ ਆਦਮੀ ਪਾਰਟੀ ਦੇ ਦੋ ਐਮਐਲਏ ਲੋਕਾਂ ਨੇ ਅਲੱਗ-ਅਲੱਗ ਜਗ੍ਹਾ ਦੇ ਉੱਪਰ ਬੁਰੀ ਤਰ੍ਹਾਂ ਘੇਰੇ ਨੇ, ਤਿੱਖੇ ਸਵਾਲ ਪੁੱਛੇ ਨੇ, ਪੂਰਾ ਭੇੜ ਹੋਇਆ, ਤਿੱਖੀ ਬਹਿਸ ਹੋਈ ਆ ਔਰ ਤਿੱਖੀ ਬਹਿਸ 'ਚ ਐਸੇ ਸਵਾਲ ਲੋਕ ਪੁੱਛ ਰਹੇ ਨੇ ਜਿਵੇਂ ਪੂਰੀ ਰੱਜ ਕੇ ਸਵਾਲਾਂ ਦੇ ਨਾਲ ਲਾਹ ਪਾ ਐਮਐਲਏਆਂ ਦੀ ਲੋਕਾਂ ਨੇ ਕੀਤੀ ਆ। ਇੱਕ ਪਿੰਡ ਦੇ ਵਿੱਚ ਘੇਰਿਆ ਤੇ ਦੂਜਾ ਜਾ ਰਿਹਾ ਰਸਤੇ ਦੇ ਵਿੱਚ ਲੋਕਾਂ ਨੇ ਰੋਕ ਕੇ ਉਹਨੂੰ ਸਵਾਲ ਕੀਤੇ ਨੇ। ਤੁਹਾਨੂੰ ਪੂਰੀ ਵੀਡੀਓ ਦਿਖਾਉਣੇ ਆ, ਪਹਿਲਾਂ ਆ ਥੋੜੀ ਥੋੜੀ ਵੀਡੀਓ ਦੇਖੋ, ਬਾਕੀ ਗੱਲ ਆਪਾਂ ਫੇਰ ਕਰਦੇ ਆ।
ਤੈਨੂੰ ਪਤਾ ਸੁਖਬੀਰ ਉਹ ਕੀ ਅੱਗ ਮੱਚੀ ਪਈ ਆ, ਤੂੰ ਇਹ ਤਾਂ ਸਰ ਸਾਡੀ ਹਿੱਕ ਥਾਪਣਾ ਹੈ।
ਜੇ- ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ। ਜੇ ਜੇ ਬਣਾਇਆ ਤੇ
ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ।
ਇੰਨੀ ਔਕਾਤ ਹੈ ਨਹੀਂ ਸੁਖਬੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ।
ਤੁਹਾਨੂੰ ਪੂਰੀਆਂ ਵੀਡੀਓ ਅੱਗੇ ਆਪਾਂ ਦਿਖਾਉਣੇ ਆ ਕਿ ਉੱਥੇ ਕੀ ਕੁਝ ਹੋਇਆ, ਕਿੰਨੇ ਤਿੱਖੇ ਸਵਾਲ ਜਵਾਬ ਹੋਏ ਨੇ। ਪਹਿਲਾਂ ਮੈਂ ਦੱਸ ਦਿਆਂ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਐਨ ਨੇੜੇ ਜਾ ਕੇ ਕਿਸਾਨਾਂ ਨੇ ਉਹਦੇ ਨਾਅਰੇ ਲਾਏ ਨੇ ਔਰ ਇੱਥੋਂ ਤੱਕ ਕਿਹਾ ਟਰਾਲੀ ਚੋਰਾਂ ਦੀ ਸਰਕਾਰ ਮੁਰਦਾਬਾਦ। ਔਰ ਇਹ ਅੱਜ ਛਾਜਲੀ ਸੰਗਰੂਰ ਦੇ ਵਿੱਚ ਜਦੋਂ ਮੁੱਖ ਮੰਤਰੀ ਭਗਵੰਤ ਮਾਨ ਉੱਥੇ ਉਦਘਾਟਨ ਕਰਨ ਆਏ ਤਾਂ ਉਧਰੋਂ ਵੱਡੀ ਗਿਣਤੀ ਕਿਸਾਨ ਆਏ, ਉੱਥੇ ਹੋਇਆ। ਪੁਲਿਸ ਦੇ ਨਾਲ ਕਿਸਾਨਾਂ ਦੀ ਧੱਕਾ ਮੁੱਕੀ ਵੀ ਹੋਈ ਆ। ਕਿਸਾਨਾਂ ਨੇ ਫਿਰ ਕੁਝ ਦੂਰੀ ਤੇ ਮੁੱਖ ਮੰਤਰੀ ਤੋਂ ਕਿਸਾਨਾਂ ਨੂੰ ਰੋਕ ਲਿਆ ਪੁਲਿਸ ਨੇ, ਪੁਲਿਸ ਦੇ ਨਾਲ ਪੂਰੀ ਧੱਕਾ ਮੁੱਕੀ ਹੋਈ ਆ। ਪਰ ਇੱਥੇ ਕੀ ਹੋਇਆ? ਆ ਪਿੰਡ ਮੌੜ ਦੇ ਵਿੱਚ ਐਮਐਲਏ ਮੌੜ ਦੇ ਜਿਹੜੇ ਸੁਖਬੀਰ ਮਾਈਸਰਖਾਨਾ ਉਹ ਆਏ ਸੀਗੇ ਔਰ ਉਹ ਉੱਥੇ ਕਮਰਿਆਂ ਦਾ ਉਦਘਾਟਨ ਕਰਨ ਆਏ ਸੀ। ਲੋਕ ਕਹਿ ਰਹੇ ਨੇ ਕਿ ਇਹ ਤਾਂ ਕਮਰੇ ਪਹਿਲਾਂ ਦੇ ਪਏ ਨੇ, ਪੁਰਾਣੇ ਕਮਰੇ ਪਏ ਨੇ ਤੇ ਤੁਸੀਂ ਅੱਜ ਕਿਉਂ ਉਦਘਾਟਨ ਕਰਨ ਆਏ ਹੋ? ਇੱਥੋਂ ਤੱਕ ਕਿਸਾਨ ਕਹਿ ਰਹੇ ਨੇ ਕਿ ਤੁਹਾਨੂੰ ਜਦੋਂ ਦੱਸਤਾ ਸੀ, ਤੁਹਾਨੂੰ ਕਿਹਾ ਸੀ ਕਿ ਪੁਰਾਣੇ ਕਮਰੇ ਪਏ ਨੇ, ਉਦਘਾਟਨ ਕਰਨ ਨਾ ਆਇਓ, ਕਿਹੜਾ ਤੁਹਾਡੀ ਸਰਕਾਰ 'ਚ ਪਏ ਨੇ, ਫਿਰ ਤੁਸੀਂ ਇਹ ਡਰਾਮੇਬਾਜ਼ੀ ਲਈ ਕਿਉਂ ਆਏ ਹੋ? ਇੱਥੋਂ ਤੱਕ ਤਿੱਖੀ ਬਹਿਸ ਹੋਈ ਆ। ਕਿਸਾਨ ਸ਼ਰੇਆਮ ਕਹਿ ਰਹੇ ਨੇ ਕਿ ਜੇ ਫਿਰ ਤੂੰ ਆਉਣਾ ਸੀ ਚੋਰੀ ਕਿਉਂ ਆਇਆ, ਦੱਸ ਕੇ ਆਉਂਦਾ ਫਿਰ ਅਸੀਂ ਵੇਖਦੇ। ਇੱਥੋਂ ਤੱਕ ਕਿਸਾਨ ਕਹਿ ਰਹੇ ਨੇ ਕਿ ਐਮਐਲਏ ਅਜੇ ਤੇਰੀ ਇੰਨੀ ਔਕਾਤ ਹੈ ਨਹੀਂ ਜਿਵੇਂ ਤੂੰ ਸਾਨੂੰ ਟਿੱਚ ਸਮਝਣ ਲੱਗ ਪਿਆ, ਜਿਵੇਂ ਤੂੰ ਸਾਡੇ ਤੇ ਦਬਾਅ ਪਾਉਣ ਲੱਗ ਪਿਆ, ਜਿਵੇਂ ਤੂੰ ਸਾਨੂੰ ਘੂਰਨ ਲੱਗ ਪਿਆ। ਇੱਥੋਂ ਤੱਕ ਤਿੱਖੀਆਂ ਗੱਲਾਂ ਕਹਿ ਰਹੇ ਨੇ ਔਰ ਐਮਐਲਏ ਮਾਈਸਰਖਾਨਾ ਅੱਗੋਂ ਕੁਛ ਕੁ ਜਵਾਬ ਦੇਣ ਦੀ ਕੋਸ਼ਿਸ਼ ਕਰਦਾ, ਪਰ ਕਿਸਾਨ ਕਹਿੰਦੇ ਨੇ ਕਿ ਅੱਜ ਤੱਕ ਤੁਹਾਡੀ ਸਰਕਾਰ ਨੇ ਕਿਹੜਾ ਵਾਅਦਾ ਪੂਰਾ ਕੀਤਾ? ਲੋਕ ਕਹਿ ਰਹੇ ਨੇ, ਉਹ ਕਹਿੰਦੇ ਮਜ਼ਦੂਰਾਂ ਨਾਲ ਵਾਅਦੇ ਕੀਤੇ ਸੀ, ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦੀ ਗੱਲ ਕੀਤੀ ਸੀ, ਤੁਸੀਂ ਪੰਜ ਮਿੰਟ 'ਚ ਐਮਐਸਪੀ ਦੇਣ ਦੀ ਗੱਲ ਕੀਤੀ ਸੀ, ਦੱਸੋ ਤੁਸੀਂ ਕਿਹੜਾ ਵਾਅਦਾ ਪੂਰਾ ਕੀਤਾ? ਤਾਂ ਐਮਐਲਏ ਜਿਹੜੇ ਮਾਈਸਰਖਾਨਾ ਸਾਹਿਬ ਹੈ, ਉਹਨਾਂ ਨੂੰ ਫਿਰ ਕੋਈ ਅੱਗੋਂ ਕੋਈ ਪੁਖਤਾ ਗੱਲ ਆ ਨਹੀਂ ਰਹੀ। ਪੂਰੀ ਵੀਡੀਓ ਤੁਹਾਨੂੰ ਅੱਗੇ ਵਿਖਾ ਦਿੰਨੇ ਆ। ਤੇ ਉਧਰ ਐਮਐਲਏ ਸ਼ੈਰੀ ਕਲਸੀ, ਉਹਨਾਂ ਨੂੰ ਲੋਕਾਂ ਨੇ ਘੇਰਿਆ। ਐਮਐਲਏ ਸ਼ੈਰੀ ਕਲਸੀ ਜਿਹੜੇ ਆਮ ਆਦਮੀ ਪਾਰਟੀ ਦੇ ਮੀਤ ਪ੍ਰਧਾਨ ਨੇ, ਉਹਨਾਂ ਨੂੰ ਰਸਤੇ 'ਚ ਜਾਂਦਿਆਂ ਕਿਸਾਨਾਂ ਨੇ ਰੋਕਿਆ। ਤਿੱਖੀ ਬਹਿਸ ਹੋਈ ਆ, ਸਵਾਲ ਜਵਾਬ ਹੋਏ ਨੇ। ਐਮਐਲਏ ਸ਼ੈਰੀ ਕਲਸੀ ਖੁਦ ਆਪਣੀ ਗੱਡੀ ਤੇ ਚੜ੍ਹ ਬੈਠਾ, ਉੱਤੇ ਚੜ੍ਹ ਕੇ ਤੇ ਫਿਰ ਕਿਸਾਨਾਂ ਦੇ ਨਾਲ ਬਹਿਸ ਕਰਨ ਲੱਗਾ। ਉੱਥੇ ਵੀ ਕਿਸਾਨਾਂ ਨੇ ਆਹੀ ਸਵਾਲ ਪੁੱਛੇ ਨੇ ਵੀ ਤੁਸੀਂ ਝੂਠ ਮਾਰੇ, ਤੁਸੀਂ ਗੁੰਮਰਾਹ ਕੀਤਾ ਵੋਟਾਂ ਤੋਂ ਪਹਿਲਾਂ, ਬਾਅਦ 'ਚ ਕੁਝ ਕੀਤਾ ਨਹੀਂਗਾ ਸਾਨੂੰ ਤੁਸੀਂ। ਕਿਸਾਨ ਕਹਿੰਦੇ ਕਿ ਸ਼ੰਭੂ ਖਨੌਰੀ ਤੋਂ ਜਿੱਦਾਂ ਸਾਨੂੰ ਤੁਸੀਂ ਉਠਾਇਆ, ਦੱਸੋ ਅਸੀਂ ਰਸਤਾ ਰੋਕਿਆ ਸੀ ਕਿ ਕੇਂਦਰ ਸਰਕਾਰ ਨੇ ਅੱਗੋਂ ਰੋਕਿਆ ਸੀ? ਸ਼ੈਰੀ ਕਲਸੀ ਸਾਹਿਬ ਇਹ ਕਹਿ ਰਹੇ ਨੇ ਕਿ ਹਾਂ, ਕੇਂਦਰ ਸਰਕਾਰ ਨੇ ਰੋਕਿਆ ਸੀ, ਪਰ ਬਹਾਨਾ ਤੁਹਾਡਾ ਬਣਾਇਆ ਸੀ। ਉਹ ਕਹਿੰਦੇ ਜੇਕਰ ਉਹ ਜਾਣ ਕੇ ਸਾਡਾ ਬਹਾਨਾ ਬਣਾ ਕੇ ਰੋਕੀ ਬੈਠੇ ਸੀ, ਉਹਨਾਂ ਨਾਲ ਗੱਲ ਕਰਦੇ, ਉਹਨਾਂ ਨੂੰ ਪਾਸੇ ਕਰਾਉਂਦੇ, ਅਸੀਂ ਤਾਂ ਸਾਈਡ ਤੇ ਬੈਠੇ ਸੀ। ਅਗਰ ਉਹ ਬੈਰੀਕੇਡ ਹਟਾਉਂਦੇ ਅਸੀਂ ਤਾਂ ਦਿੱਲੀ ਜਾਣਾ ਸੀ, ਉੱਥੇ ਤਾਂ ਅਸੀਂ ਬਹਿਣਾ ਹੀ ਨਹੀਂ ਚਾਹੁੰਦੇ ਸੀ। ਤਾਂ ਫਿਰ ਤੁਸੀਂ ਸਾਨੂੰ ਕਿਉਂ ਫੜਿਆ? ਸਾਨੂੰ ਤੁਸੀਂ ਉੱਥੋਂ ਪੁਲਿਸ ਦੀ ਮਦਦ ਨਾਲ ਜੇਲ੍ਹਾਂ 'ਚ ਕਿਉਂ ਕੀਤਾ? ਸਾਡਾ ਕੀ ਕਸੂਰ ਸੀ? ਤਾਂ ਸ਼ੈਰੀ ਕਲਸੀ ਸਾਹਿਬ ਕੋਲੇ ਸੱਚੀ ਕੋਈ ਪੁਖਤਾ ਜਵਾਬ ਨਹੀਂ ਸੀ, ਸਿਰਫ ਲੋਕਾਂ ਨੂੰ ਭਰਮਾਇਆ ਜਿਵੇਂ ਵੀ ਮੈਂ ਤਾਂ ਬੱਚਿਆਂ ਨੂੰ ਪੈਸੇ ਦੇਣ ਚੱਲਿਆ, ਤੁਸੀਂ ਮੈਨੂੰ ਰੋਕ ਰਹੇ ਹੋ, ਕਿਉਂ ਰੋਕ ਰਹੇ ਹੋ? ਤਾਂ ਉੱਥੇ ਫਿਰ ਜਦੋਂ ਕਿਸਾਨਾਂ ਨੇ ਨਾਅਰੇਬਾਜ਼ੀ ਕੀਤੀ ਤਾਂ ਸ਼ੈਰੀ ਕਲਸੀ ਸਾਹਿਬ ਹੋਰੀ, ਆਮ ਆਦਮੀ ਪਾਰਟੀ ਬਾਰੇ ਪਤਾ ਸਾਰਿਆਂ ਨੂੰ ਆ ਕਿ ਧਰਨੇ ਲਾ ਲਾ ਕੇ ਪਾਰਟੀ ਬਣੀ ਆ। ਹੁਣ ਚਾਹੇ ਧਰਨਿਆਂ ਨੂੰ ਨਫ਼ਰਤ ਕਰਦੇ ਨੇ, ਹੁਣ ਚਾਹੇ ਨਾਅਰਿਆਂ ਨੂੰ ਨਫ਼ਰਤ ਕਰਦੇ ਨੇ, ਪਰ ਉਹ ਤਜਰਬਾ ਧਰਨਿਆਂ ਵਾਲਾ ਤੇ ਨਾਅਰਿਆਂ ਵਾਲਾ ਐਮਐਲਏ ਸਾਹਿਬ ਕੋਲੇ ਸੀਗਾ ਤੇ ਐਮਐਲਏ ਸਾਹਿਬ ਵੀ ਫਿਰ ਨਾਅਰੇ ਲਾਉਣ ਲੱਗ ਪਏ। ਹਾਂ, ਲੋਕ ਕਹਿ ਰਹੇ ਸੀ ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਤੇ ਐਮਐਲਏ ਸਾਹਿਬ ਕਹਿਣ ਲੱਗ ਪਏ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ। ਐਦਾਂ ਕਾਫੀ ਕੁਝ ਵਾਪਰਿਆ ਉੱਥੇ। ਤੁਹਾਨੂੰ ਅੱਗੇ ਦੋਵੇਂ ਤਰ੍ਹਾਂ ਦੀਆਂ ਵੀਡੀਓ ਆਪਾਂ ਦਿਖਾਉਣੇ ਆ ਕੀ ਕੁਝ ਹੋਇਆ, ਪਰ ਇੱਥੇ ਸਵਾਲ ਨੇ ਕੁਝ। ਵੇਖੋ, ਦੂਜੀਆਂ ਸਰਕਾਰਾਂ ਨੇ ਵੀ ਲੋਕਾਂ ਦਾ ਕਦੇ ਭਲਾ ਨਹੀਂ ਸੀ ਕੀਤਾ, ਦੂਜੀਆਂ ਪਾਰਟੀਆਂ ਨੂੰ ਵੀ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਿਆ। ਅਕਾਲੀ, ਕਾਂਗਰਸ, ਬੀਜੇਪੀ ਪੰਜਾਬ 'ਚ ਨਕਾਰਤਾ ਸਾਰਿਆਂ ਨੂੰ। ਤੇ ਕੀ ਹੋਇਆ ਕਿ ਵੋਟਾਂ ਦੇ ਨੇੜੇ ਆ ਕੇ ਲੋਕ ਉਹਨਾਂ ਦੀ ਘੇਰੋ ਘਰਾਈ ਸ਼ੁਰੂ ਕਰਦੇ ਸੀ। ਵੋਟਾਂ ਦੇ ਦਿਨਾਂ 'ਚ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਵੋਟਾਂ ਤੋਂ ਡੇਢ ਸਾਲ ਪਹਿਲਾਂ ਐਦਾਂ ਘੇਰਨਾ ਸ਼ੁਰੂ ਕਰਤਾ। ਉਧਰ ਅੱਜ ਮੁੱਖ ਮੰਤਰੀ ਦੇ ਖਿਲਾਫ ਉੱਥੇ ਗਏ ਕਿਸਾਨ, ਉਧਰ ਇਹ ਜਿਹੜੇ ਸ਼ੈਰੀ ਕਲਸੀ ਆਮ ਆਦਮੀ ਪਾਰਟੀ ਦੇ ਐਮਐਲਏ ਇਹਨਾਂ ਨੂੰ ਘੇਰਿਆ, ਉਧਰ ਜਿਹੜੇ ਮੌੜ ਦੇ ਐਮਐਲਏ ਸੁਖਵੀਰ ਮਾਈਸਰਖਾਨਾ ਉਹਨਾਂ ਨੂੰ ਘੇਰਿਆ। ਪਿਛਲੇ ਦਿਨੀ ਅਜੇ ਤਿੰਨ ਚਾਰ ਦਿਨ ਹੀ ਜਿਹੜੇ ਚੇਤਨ ਸਿੰਘ ਜੌੜਾ ਮਾਜਰਾ ਉਹਨਾਂ ਨੇ ਹੱਥ ਜੋੜ ਕੇ ਮਾਫੀ ਮੰਗੀ ਹੈ। ਇੱਕ ਦਿਨ ਅੱਗੇ ਵੀ ਮਾਈਸਰਖਾਨਾ ਨੂੰ ਘੇਰਿਆ। ਖੇਤੀਬਾੜੀ ਮੰਤਰੀ ਖੁੱਡੀਆਂ ਨੂੰ ਪਿਛਲੇ ਦਿਨੀ ਕਿਸਾਨਾਂ ਨੇ ਭਰੇ ਇਕੱਠ ਦੇ ਵਿੱਚ ਸਵਾਲ ਕੀਤੇ, ਬਾਅਦ ਚ ਉਹ ਕਿਸਾਨ ਨੂੰ ਫੜ ਕੇ ਪੁਲਿਸ ਜੇਲ੍ਹ ਲੈ ਗਈ। ਔਰ ਜਿਹੜੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੂੰ ਪਿਛਲੇ ਦਿਨੀ ਤਿੰਨ ਥਾਵਾਂ ਤੇ ਮੂੰਹ ਤੇ ਲੋਕਾਂ ਨੇ ਸੁਣਾਈਆਂ। ਉਹ ਜੇ ਕਾਲਜ ਗਏ ਤਾਂ ਕਾਲਜ ਪੜ੍ਹਨ ਵਾਲੀਆਂ ਤੇ ਪੜ੍ਹਾਉਣ ਵਾਲੀਆਂ ਜਿਹੜੀਆਂ ਕੁੜੀਆਂ ਸੀ, ਉਹ ਉਹ ਬੁਰੀ ਤਰ੍ਹਾਂ ਬੈਸੀਆਂ ਨੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਦੇ ਨਾਲ। ਜੇਕਰ ਉਹ ਇੱਕ ਹੋਰ ਪ੍ਰੋਗਰਾਮ 'ਚ ਗਏ, ਉੱਥੇ ਇੱਕ ਕਿਸਾਨ ਖੜਾ ਹੋ ਕੇ ਉਹਨਾਂ ਦੇ ਖਿਲਾਫ ਬੋਲਣ ਲੱਗ ਪਿਆ। ਔਰ ਇੱਕ ਥਾਂ ਤੇ ਜਦੋਂ ਕਿਸਾਨ ਉਹਨਾਂ ਦੇ ਬਾਹਰ ਅੱਗੇ ਗਏ, ਉੱਥੇ ਵੀ ਕਿਸਾਨਾਂ ਨੇ ਬਹੁਤ ਖਰੀਆਂ ਸੁਣਾਈਆਂ ਨੇ ਮੂੰਹ ਤੇ ਸੰਧਵਾਂ ਸਾਹਿਬ ਦੇ। ਇਹ ਸਥਿਤੀ ਬਣੀ ਪਈ ਆ। ਆਮ ਆਦਮੀ ਪਾਰਟੀ ਨੂੰ ਹੁਣ ਸੋਚਣਾ ਚਾਹੀਦਾ ਕਿ ਆਮ ਆਦਮੀ ਪਾਰਟੀ ਕਿੰਨਾ ਕੁ ਵਿਰੋਧ ਲੋਕਾਂ ਦਾ ਲੈਣਾ ਚਾਹੁੰਦੀ ਆ ਤੇ ਕਿੰਨਾ ਕੁ ਨਹੀਂ। ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਲੋਕਾਂ ਨੇ ਬੁਰੀ ਤਰ੍ਹਾਂ ਹਰਾਤਾ। ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਅਕਾਲੀਆਂ ਵਾਲਾ ਗਲਤ ਤਰੀਕਾ ਨਹੀਂ ਵਰਤਣਾ ਚਾਹੀਦਾ, ਜਿਵੇਂ ਸੁਖਬੀਰ ਬਾਦਲ ਹੋਰਾਂ ਨੇ ਤਾਕਤ ਤੇ ਸੱਤਾ ਦੇ ਨਸ਼ੇ ਦੇ ਵਿੱਚ ਆਮ ਲੋਕਾਂ ਨਾਲ ਵਿਰੋਧ ਲੈ ਲਏ ਸੀ ਤੇ ਉਹਨਾਂ ਨੂੰ ਐ ਸੀ ਕਿ ਸ਼ਾਇਦ ਅਸੀਂ ਇਧਰਲੀ ਗੋਟੀ ਖੇਡ ਕੇ, ਉਧਰਲੀ ਖੇਡ ਕੇ ਉਸ ਤਬਕੇ ਦੀਆਂ ਵੋਟਾਂ, ਉਸ ਤਬਕੇ ਦੀਆਂ ਵੋਟਾਂ ਲੈ ਕੇ ਜਿੱਤ ਜਾਂਗੇ, ਪਰ ਉਹ ਨਹੀਂ ਸੰਭਵ ਹੋਇਆ। ਆਮ ਆਦਮੀ ਪਾਰਟੀ ਵੀ ਜਾਪਦਾ ਕਿ ਐ ਸੋਚੀ ਬੈਠੀ ਆ ਕਿ ਆਹ ਕਿਸਾਨ ਜਾਂ ਆਹ ਜਿਹੜੇ ਨੇ ਇਹਨਾਂ ਨੂੰ ਦਵਲ ਦਿਓ ਤੇ ਉਹਨਾਂ ਦੀਆਂ ਵੋਟਾਂ ਲੈ ਕੇ, ਉਹਨਾਂ ਦੀਆਂ ਲੈ ਕੇ, ਉਹਨਾਂ ਦੀਆਂ ਨਾਲ ਜਿੱਤ ਜਾਂਗੇ ਉਧਰੋਂ ਐ। ਪਰ ਦੂਜੀਆਂ ਪਾਰਟੀਆਂ ਵੀ ਜ਼ੋਰ ਲਾ ਰਹੀਆਂ ਨੇ, ਬੀਜੇਪੀ ਵੀ ਜ਼ੋਰ ਲਾ ਰਹੀ ਆ, ਕਾਂਗਰਸ ਵੀ ਲਾ ਰਹੀ ਆ, ਉਹਨਾਂ ਨੇ ਵੀ ਵੋਟਾਂ ਖਿੱਚਣੀਆਂ ਦੂਜੇ ਤਬਕਿਆਂ ਦੀਆਂ। ਸਾਰਾ ਕੁਝ ਆਮ ਆਦਮੀ ਪਾਰਟੀ ਕੋਲੇ ਨਹੀਂ ਆਉਣਾ। ਬਾਨਵੇਂ ਤਾਂ ਕਦੇ ਹੁਣ ਮਿਲਣੇ ਹੀ ਨਹੀਂ ਆਮ ਆਦਮੀ ਪਾਰਟੀ ਨੂੰ। ਬਾਨਵੇਂ ਤਾਂ ਛੱਡੋ, ਸ਼ਾਇਦ ਬਵੰਜਾ ਵੀ ਨਾ ਮਿਲਣ। ਸ਼ਾਇਦ ਲੋਕ ਤਾਂ ਇੱਥੋਂ ਤੱਕ ਕਹਿੰਦੇ ਨੇ ਕਿਸਾਨ, ਮਜ਼ਦੂਰ, ਬੇਰੁਜ਼ਗਾਰ, ਕੱਚੇ ਮੁਲਾਜ਼ਮ ਵੀ ਦੋ ਵੀ ਨਹੀਂ। ਆਮ ਆਦਮੀ ਪਾਰਟੀ ਦਾ ਆਪਣਾ ਹੀ ਐਮਐਲਏ ਕੁੰਵਰ ਵਿਜੇ ਪ੍ਰਤਾਪ ਵੀ ਇਹ ਕਈ ਵਾਰ ਕਹਿ ਚੁੱਕਾ ਕਿ ਅੱਜ ਵੋਟਾਂ ਪੈ ਜਾਣ, ਦੋ ਐਮਐਲਏ ਵੀ ਨਹੀਂ ਜਿੱਤਣੇ ਆਮ ਆਦਮੀ ਪਾਰਟੀ ਦੇ। ਹੁਣ ਆਮ ਆਦਮੀ ਪਾਰਟੀ ਨੇ ਖੁਦ ਤੈਅ ਕਰਨਾ ਕਿ ਉਹਨਾਂ ਨੇ ਕਿੱਦਾਂ ਕੀ ਕਰਨਾ ਆ। ਤੁਸੀਂ ਅੱਗੇ ਵੀਡੀਓ ਦੇਖੋ, ਹੋ ਕੀ ਰਿਹਾ ਤੇ ਹੋਣਾ ਕੀ ਚਾਹੀਦਾ ਹੈ, ਤੁਸੀਂ ਆਪੇ ਦੱਸ ਦਿਓ। ਆ ਦੇਖੋ, ਦੋਵੇਂ ਐਮਐਲਏ ਸ਼ੈਰੀ ਕਲਸੀ ਤੇ ਸੁਖਵੀਰ ਮੈਸਰਖਾਨਾ, ਲੜੀਵਾਰ ਤੁਹਾਨੂੰ ਵੀਡੀਓ ਦਿਖਾਉਣੇ ਆ, ਉੱਥੇ ਵਾਪਰਿਆ ਕੀ ਹੈ। ਬਹੁਤ ਮਿਹਰਬਾਨੀ।
ਤੈਨੂੰ ਪਤਾ ਸੁਖਵੀਰ, ਉਹ ਕੀ ਅੱਗ ਮੱਚੀ ਪਈ ਆ।
ਜੇ- ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ। ਜੇ
ਤੂੰ ਇਹ ਤਾਂ ਸਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਬਣਾਇਆ ਤੇ ਜੇ ਬਣਾਇਆ।
ਇੰਨੀ ਤਾਕਤ ਹੈ ਨਹੀਂ ਸੁਖਬੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪਹਿਲਾਂ ਤਾਂ ਮੈਂ ਤੇਰਾ ਗਵੰਡੀ ਹਾਂ, ਦੂਜਾ ਦੂਜਾ ਮੈਂ ਤੇਰੇ ਧਰਨਿਆਂ ਦਾ ਵੀ ਸ਼ਰੀਕੀ ਹਾਂ।
ਨਹੀਂ, ਮੇਰਾ ਗਵਾਂਢੀ ਰਹੀ ਨਹੀਂ ਤੂੰ ਤੇ ਫਿਰ ਸ਼ਰੀਕੀ ਤਾਂ
ਮੇਰੀ ਗੱਲ ਸੁਣ,
ਕਿੱਥੇ ਹੈ, ਕਿੱਥੇ ਹੈ ਸਰੀਕ
ਤਾਂ ਹੀ ਆਇਆ,
ਮੇਰੀ ਗੱਲ
ਦੱਸ?
ਤਾਂ ਹੀ ਆਇਆ ਇੱਥੇ ਧੱਕੇ ਨਾਲ।
ਗੱਲ ਗੱਲ ਤਾਂ ਸੁਣੋ, ਉਹ ਧੱਕੇ ਨਾਲ ਨਹੀਂ, ਪਤਾ ਕੀ ਹੈ, ਥੋੜੀ ਨਹੀਂ ਨਹੀਂ ਥੋੜੀ ਰੋਂਗ ਇਨਫੋਰਮੇਸ਼ਨ ਰੋਂਗ ਹੋ ਗਈ।
ਜੇ ਸ਼ਰੀਕੀ ਸੀਗਾ ਜਮਾ ਧੱਕੇ ਨਾਲ ਯਾਰ ਤੈਨੂੰ ਮੈਂ ਇੱਕ ਮਿੰਟ ਮੇਰੀ ਗੱਲ ਸੁਣ ਲੈ, ਮੈਂ ਮੈਂ ਤੈਨੂੰ ਫੇਰ ਗੱਲ ਜਮਾ ਰਹੂੰਗਾ।
ਇੱਕ ਮਿੰਟ, ਉਹ ਮੇਰੀ ਗੱਲ ਤਾਂ ਸੁਣ ਲਓ ਹੁਣ।
ਤੈਨੂੰ ਮੈਂ ਬੇਨਤੀ ਕਰੀ, ਮੈਂ ਕਿਹਾ ਸੁਖਬੀਰ ਸਿੰਘ ਪੱਲਾ ਨਾ ਚੱਕੀ, ਤੂੰ ਬਣਾ ਕੇ ਨਹੀਂ ਗਿਆ। ਤੁਸੀਂ ਬਣਾ ਕੇ ਗਏ ਹੋ ਕਮਰੇ?
ਬਣਾ ਕੇ ਕਾਂਗਰਸ ਦੇ ਬਣਾਏ ਐ।
ਇਹ ਬਣਾ ਕੇ ਗਏ ਤੂੰ ਕਮਰੇ? ਇਹਦੇ ਪਰਦਾ ਪਾਉਣ ਆ ਕੇ ਤੁਸੀਂ ਯਾਰ ਉਹ ਸਟੇਡੀਅਮ ਦੇ ਪਾਸ ਆ ਕੇ ਪਰਦਾ
ਉਹ ਜਿਹੜਾ ਸਟੇਡੀਅਮ, ਜਿਹੜਾ ਸਟੇਡੀਅਮ ਹੈ ਉਹ ਦੱਸ, ਉਹ ਕਾਂਗਰਸ ਦਾ ਬਣਾਇਆ ਹੈ। ਉਹ
ਇੱਕ ਮਿੰਟ,
ਤੁਸੀਂ, ਇਹ
ਤਾਂ ਤੂੰ ਨਹੀਂ ਪੱਥਰ
ਇੱਕ ਮਿੰਟ,
ਤੁਹਾਡੇ
ਰੱਖ ਗਿਆ,
ਇੱਕ
ਨੇ ਯਾਰ। ਇਹ
ਦੱਸ ਉਹ
ਮਿੰਟ, ਇੱਕ ਮਿੰਟ ਯਾਰ, ਗੱਲ ਸੁਣੋ ਇੱਕ ਮਿੰਟ।
ਦੂਜਾ ਛੱਡ ਦੇ ਤਾਂ ਨਹੀਂ ਮੈਂ ਜਾਣਾ ਚਾਹੁੰਦਾ। ਜਦੋਂ ਤੈਨੂੰ ਪਤਾ ਸੁਖਬੀਰ ਉਹ ਕੀ ਅੱਗ
ਜੇ ਜੇ ਬਣਾਇਆ, ਇੱਕ ਮਿੰਟ, ਇੱਕ ਮਿੰਟ,
ਕੀ ਬਣਾਇਆ ਦੱਸ?
ਮੱਚੀ ਪਈ ਆ, ਤੂੰ ਇਹ ਯਾਰ ਸਾਡੀ ਹਿੱਕ ਥਾਪਣਾ, ਇਹ ਸਾਡੇ ਜ਼ਖਮਾਂ ਤੇ ਖੂਨ ਚੱਕਣਾ।
ਜੇ ਜੇ ਬਣਾਇਆ ਤਾਂ ਤਾਂ ਹੀ ਤਾਂ ਆਇਆ, ਜੇ ਬਣਾਇਆ।
ਇੰਨੇ ਕਾਤ ਹੈ ਨਹੀਂ ਸੁਖਬੀਰ ਸਿੰਘ ਤੇਰੀ ਜਿੰਨੀ ਤੂੰ ਲੋਕਾਂ ਦੇ ਪਾਵਰ ਪ੍ਰੈਸ਼ਰ ਪਾਉਣ ਲੱਗ ਗਿਆ ਯਾਰ। ਤੂੰ ਗੁਆਂਢੀ ਆ ਸਾਡਾ, ਜਿਹੜੀਆਂ ਝੋਲੀਆਂ ਅੜਦਾ ਸੀਗਾ ਇੱਥੇ, ਝੋਲੀਆਂ ਅੜਦਾ ਸੀਗਾ ਇੱਥੇ। ਅੱਜ ਅੱਜ ਆਹ ਤੂੰ ਤੂੰ ਚੋਰੋਂ ਆਇਆ, ਜੇ ਸੈਂਦ ਪਾਉਂਦਾ ਨਾ ਸਵਾਦ ਫੇਰ ਸੀਗਾ ਯਾਰ।
ਚੋਰੀਆਂ ਚੋਰੀਆਂ
ਸਵਾਲ ਸੀ ਤੂੰ ਕਹਿ ਕੇ ਆਉਂਦਾ ਵੀ ਮੈਂ ਤੇਰੇ ਪਿੰਡ ਆਉਣਾ, ਫੇਰ ਸਵਾਦ ਸੀਗਾ। ਚੋਰੋਂ ਬਣਨ ਦਾ ਸਵਾਦ ਨਹੀਂ ਯਾਰ।
ਦੇਖੋ, ਮੈਂ ਕਿਹੜਾ ਵੋਟਾਂ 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 ਥੋੜੀ ਲੈਣ ਆਇਆ ਯਾਰ, ਮੈਂ ਵੋਟਾਂ ਥੋੜੀ ਲੈਣ ਆਇਆ।
ਇਹ ਟਰਾਲੀ ਚੋਰਾਂ ਵਾਲੀ ਗੱਲ ਕਰੇ ਤੂੰ ਵੀ, ਜਿਹੜੇ ਲੋਕ ਕਹਿੰਦੇ ਸੀ ਨਾ ਟਰਾਲੀ ਚੋਰ, ਤੂੰ
ਵੋਟਾਂ ਤੈਨੂੰ ਪਾਉਂਦਾ ਵੀ ਨਹੀਂ, ਵੋਟ ਤੈਨੂੰ
ਸਕੂਲ ਨੂੰ ਕਮਰੇ ਦੇ
ਟਰਾਲੀ ਚੋਰ,
ਪੈਂਦੀ ਵੀ ਨਹੀਂ,
ਕੇ ਚੱਲੇ ਆ, ਬਣਾ ਕੇ
ਉਹ ਤੂੰ ਕੀ ਦੇਤਾ?
ਵੋਟ ਤੈਨੂੰ ਪੈਂਦੀ
ਬਿਲਕੁਲ ਗੱਲ
ਚੱਲੇ ਆ,
ਵੀ ਨਹੀਂ,
ਇਹ ਗੱਲ ਨਾ ਕਰੀ, ਇਹ ਗੱਲ ਨਾ ਕਰੀ, ਨਹੀਂ ਦਿੱਤਾ ਤੂੰ, ਬਿਲਕੁਲ ਨਹੀਂ ਕੁਛ ਦਿੱਤਾ।
ਕਮਰੇ ਬਣਾ ਕੇ ਗਿਆ। ਇਹ ਥੋੜੀ ਗੱਲ ਹੈ ਕੋਈ ਕਮਾਲ ਹੋ
ਤੂੰ ਪੋਚਾ ਮੋੜਨਾ ਯਾਰ,
ਕੁਛ ਨਹੀਂ ਦਿੱਤਾ।
ਯਾਰ, ਕਮਾਲ ਹੋ ਗਈ ਤੁਹਾਡੀ।
ਨਹੀਂ ਮੇਰੀ ਗੱਲ
ਨਹੀਂ ਦਿੱਤਾ ਯਾਰ।
ਜੇ ਸਰਕਾਰ ਨੇ ਪਹਿਲਾਂ ਕੰਮ ਕਰਕੇ ਬਾਅਦ ਚ ਦੱਸਣਾ, ਕਿਉਂ ਨਹੀਂ ਕਰਿਆ?
ਇਹਦਾ ਸਾਡਾ ਜਮੀ ਨਹੀਂ ਕਰਾ ਸਰਕਾਰ ਨੇ ਯਾਰ, ਕੀ ਕਰ ਸਰਕਾਰ?
ਠੀਕ ਹੈ। ਓਏ
ਇੱਕ ਮਿੰਟ, ਸਰਕਾਰ ਤੇਰੀ ਤੇਰੀ ਵਾਅਦੇ ਕਰਦੀ ਸੀ, ਤੇਰੀ ਵਾਅਦੇ ਸਰਕਾਰ ਕਹਿੰਦੀ ਸੀ ਆਉਣ ਸਾਰ ਮੈਂ, ਮੇਰੀ ਤਾਂ ਗੱਲ ਸੁਣ ਲਾ,
ਤੁਹਾਡਾ ਹੈੱਡ ਟੀਚਰ ਕਹੀ ਜਾਂਦੇ ਆ, ਤੁਹਾਡੇ ਪ੍ਰਿੰਸੀਪਲ ਕਹੀ ਜਾਂਦੇ ਆ, ਸਾਰੇ ਟੀਚਰ ਕਹੀ ਜਾਂਦੇ ਆ ਕਿ ਤੁਹਾਡੀ ਸਰਕਾਰ ਦੇ ਵਿੱਚ ਸਕੂਲਾਂ 'ਚ ਸਭ ਤੋਂ ਵਧੀਆ ਕੰਮ ਹੋ ਰਿਹਾ। ਯਾਰ ਤੁਸੀਂ ਇਹਨੂੰ
ਨਹੀਂ ਹੋ ਰਿਹਾ।
ਕਿੱਥੇ ਹੋਇਆ, ਕਿੱਥੇ ਹੋਇਆ ਦੱਸ?
ਨਹੀਂ ਯਾਰ, ਕਿਵੇਂ ਹੋ ਰਿਹਾ? ਕਿਉਂ ਕਰਦੇ?
ਕਿਉਂ ਕਰਦੇ ਯਾਰ?
ਤੇਰੀ ਸਰਕਾਰ ਨੇ ਬਹੁਤ ਵੱਡਾ ਮੁੱਦਾ ਸੀ, ਮੈਂ ਆਉਣ ਸਾਰ ਨਸ਼ੇ ਬੰਦ ਕਰ ਦੂੰ, ਕਰਤਾ।
ਜਿਹੜਾ ਤੂੰ ਕਿਸਾਨੀ ਮੁੱਦੇ ਨੂੰ ਲੈ ਕੇ ਕਿਸਾਨੀ ਮੁੱਦੇ ਨੂੰ ਲੈ ਕੇ ਜਿਹੜਾ ਸਵਾਲ ਪੁੱਛਣਾ ਹੈ, ਉਹ ਪੁੱਛ ਮੈਨੂੰ।
ਆਉਣ ਸਾਰ ਮੈਂ ਐਮਐਸਪੀ ਦੇ ਦੂੰਗਾ, ਮੈਂ ਤੁਥੇ ਹੀ ਪੁੱਛਦਾ, ਤੇਰੀ ਸਰਕਾਰ ਨੇ ਕਿਹਾ ਸੀ ਕਿ ਆਉਣ ਸਾਰ ਐਮਐਸਪੀ ਪੰਜ ਮਿੰਟਾਂ 'ਚ, ਆਉਣ ਸਾਰ ਨਸ਼ਾ ਬੰਦ।
ਉਹ ਤਾਂ ਕਦੇ ਪੰਜ ਮਿੰਟਾਂ ਦੇ
ਅੱਜ ਕਿਉਂ ਤੁਸੀਂ ਬੱਚੇ ਜਾ ਨਿੱਕੇ ਨਿੱਕੇ ਜਵਾਕਾਂ ਦੇ ਯਾਰ ਤੁਸੀਂ ਨਸ਼ਾ ਬੰਦ ਕਰਾਉਣੇ ਹੋਏ? ਕਰਤਾ ਇਹ, ਕਰਤਾ ਇਹ।
ਮੈਨੂੰ ਨਹੀਂ ਪਤਾ ਸੀ, ਮੈਂ ਪਤਾ ਲੈ ਕੇ ਆਉਣਾ ਮੇਰੇ ਭਰਾ ਦਾ, ਮੈਂ ਤਾਂ ਆ ਕੇ ਪਤਾ ਲੈ ਜਾਂਦਾ।
ਨਹੀਂ ਸਰ, ਨਹੀਂ ਵੋਟਰਾਂ ਨੂੰ ਪਤਾ ਨਹੀਂ। ਤੁਸੀਂ ਸਰਕਾਰ ਦੇ ਸਰਕਾਰ ਦੇ ਬੰਦੇ, ਤੁਹਾਨੂੰ ਦੀਦੀ ਨਹੀਂ ਤੁਹਾਨੂੰ ਸੁਖਬੀਰ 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 ਤੁਹਾਨੂੰ ਦੀਦੇ ਨਹੀਂ।
ਹੁਣ ਇਹ ਕਿਸਾਨ ਜਥੇਬੰਦੀ ਦਾ ਮੇਨ ਆਗੂ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਅਸੀਂ ਕੀੜੇ ਮਕੌੜੇ ਦੀਨੇ ਛੋਟੇ, ਤੁਹਾਨੂੰ ਦੀਦੇ ਨਹੀਂ ਅਸੀਂ।
ਨਹੀਂ। ਚਲ ਇਹਦਾ ਹੋਊਗਾ। ਉਹ ਜਿਹੜਾ ਜਿਹੜਾ ਸਾਡੇ ਸਟੇਡੀਅਮ ਦਾ ਉਦਘਾਟਨ ਕਰਕੇ ਗਿਆ, ਉਹ ਮੈਨੂੰ ਆ ਦੱਸ, ਉਹ ਕਿਹਨੇ ਬਣਵਾਇਆ, ਉਹ ਕਿਹਨੇ ਬਣਾਇਆ, ਉਹ ਕਿਹਨੇ ਬਣਾਇਆ, ਉਹ ਦੱਸ।
ਹੁਣ ਮੇਰੀ ਗੱਲ ਸੁਣ, ਸੁਣ ਮੇਰੀ ਗੱਲ, ਰਿਕਾਰਡ ਸਾਰਾ ਇੱਥੇ। ਇੱਕ ਮਿੰਟ, ਇੱਕ ਮਿੰਟ, ਮਨਪ੍ਰੀਤ ਲਿਆਈ ਰਿਕਾਰਡ ਉਰੇ।
ਹੋਰ ਰਿਕਾਰਡ ਕੀ ਕਰਾਂਗੇ ਯਾਰ?
ਯਾਰ ਇੱਕ ਕਾਗਜ਼
ਰਿਕਾਰਡ ਕੀ ਕਰਨੇ ਅਸੀਂ,
ਮੇਰੀ ਗੱਲ
ਬੋਲਦੇ ਆ, ਮੇਰੀ
ਰਿਕਾਰਡ ਕੀ ਕਰਨੇ ਆ?
ਇਹ ਇਹ ਸੁਖਬੀਰ ਸਿੰਘ,
ਕਾਗਜ਼ ਬੋਲਦੇ ਆ,
ਰਿਕਾਰਡ ਬੋਲ ਸੁਖਬੀਰ, ਤੇਰਾ ਕੱਖ ਵੀ ਨਹੀਂਗਾ,
ਮੇਰੀ ਬੇਨਤੀ ਇੱਕ ਆ ਤੈਨੂੰ, ਬੇਨਤੀ ਦੇਖ ਦੇਖ
ਕਾਗਜ਼ ਕਾਗਜ਼ ਬੋਲਦੇ ਆ।
ਤੇਰਾ ਅੱਜ ਕੱਖ ਨਹੀਂ ਬਲਿਆ। ਮੈਂ ਤੈਨੂੰ ਦੱਸਾਂ ਅਗਲਾ, ਅੱਜ ਤੋਂ ਬਾਅਦ ਤੈਨੂੰ ਇੱਕ ਵੀ ਵੋਟ ਨਹੀਂ ਪੈਂਦੀ।
ਸੁਖਬੀਰ, ਸੁਖਬੀਰ ਵੀਰ ਮੇਰਿਆ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਆ ਸਾਡੇ ਐਮਐਲਏ ਦਾ ਸਤਿਕਾਰਯੋਗ ਐਮਐਲਏ ਹਲਕੇ ਦਾ, ਮੈਂ ਇੱਕ ਆਮ ਨੇਤਾ ਕਿਸਾਨ ਦਾ, ਲੜ ਕਰਕੇ ਪਿੰਡ ਦੇ ਵਿੱਚ ਬੜੀ ਚੀਜ਼ ਬਣਦਾ ਜਿਹੜਾ ਪਿੱਛੇ ਹਟ ਜੇ ਯਾਰ।
ਉਹ ਗਾਲ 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 ਨਾ ਕੱਢ।
ਸਵਾਦ ਤਾਂ ਫੇਰ ਆ, ਚੋਰੀਆਂ ਨਾ ਬੜੀ, ਚੋਰੀਆਂ ਨਾ ਬੜਿਓ ਸਾਡੇ ਯਾਰ ਬੱਚਿਆਂ
ਬਹੁਤ ਉਹ ਕਿਸਾਨ
ਚੋਰੀਆਂ ਨਾ ਬੜੀ
ਪਿਆ ਕਾਲਜ ਯਾਰ, ਤੁਸੀਂ ਚੋਰ, ਮੈਂ ਆਗੂ ਆ ਯਾਰ।
ਜਥੇਬੰਦੀ ਦਾ ਆਗੂ ਆ। ਇੱਕ ਮਿੰਟ, ਆ ਮਾਮਾ ਭੈਣਾਂ ਖੜੀਆਂ ਆ ਯਾਰ,
ਓਏ ਮੈਂ ਯਾਰ ਮੈਂ
ਯਾਰ, ਦਬਾ ਦੂੰ,
ਉਹ ਸ਼ਰਮ ਕਰ, ਕੋਈ
ਮਾਮਾ ਭੈਣਾ
ਕੋਈ ਗੱਲ ਨਹੀਂ।
ਗਾਲ ਕੱਢਦਾ।
ਇੱਕ ਆਹ ਖਵਾਉਣੇ ਹੋ ਤੁਸੀਂ ਯਾਰ, ਤੁਸੀਂ ਇਹ ਖਵਾਉਣੇ ਹੋ, ਆ ਖਵਾਉਣੇ ਹੋ ਤੁਸੀਂ।
ਇੱਕ ਮਿੰਟ, ਇੱਕ ਮਿੰਟ, ਯਾਰ ਕਮਾਲ ਦਾ ਮੇਰੀ ਗੱਲ।
ਮਜਬੂਰੀ
ਕਿਉਂ ਆਉਣਾ ਪਿਆ ਜੀ?
ਪਹਿਲਾਂ ਮੇਰੀ ਮੇਰੀ ਗੱਲ ਸੁਣਿਓ, ਜਦੋਂ ਮੈਂ ਤੁਹਾਨੂੰ ਟਾਈਮ ਦੇ ਰਿਹਾ, ਆਓ ਬਹਿ ਕੇ ਗੱਲ ਕਰਦੇ।
ਫਿਰ ਇਕੱਤੀ ਤਰੀਕ ਨੂੰ ਤੁਹਾਡੇ ਕੋਲ ਗਏ ਸੀ, ਤੁਸੀਂ ਤੁਹਾਡਾ ਮੰਗ ਪੱਤਰ ਤੱਕ ਲੈਣ ਨਹੀਂ ਆਏ ਵੀਰ ਜੀ।
ਵੱਡੇ ਵੱਡੇ ਵੀਰ, ਮੇਰੀ ਗੱਲ ਸੁਣੋ।
ਅਸੀਂ ਇਕੱਤੀ ਤਰੀਕ, ਹਾਂਜੀ ਹਾਂਜੀ ਹਾਂਜੀ
ਨਾ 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 ਨਾ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ। ਤੁਸੀਂ ਹੁਣ ਰਾਹ ਚ ਆਪਾਂ ਜੇ ਰੋਕਦੇ ਆ, ਡੱਕਦੇ ਆ, ਇਹ ਚੰਗਾ ਮੈਸੇਜ ਹੁੰਦਾ?
ਸਰ, ਜਿਹੜੇ ਬੰਦੇ ਮੰਨ ਲਓ ਉੱਥੇ ਆਪਾਂ ਖਲੋਤੇ ਸੀ, ਉਹਨਾਂ ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਬਾਜੀ ਤੁਹਾਡੀਆਂ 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 ਮੰਗਾਂ, ਗੱਲ ਸੁਣੋ, ਤੁਹਾਡੀਆਂ ਮੰਗਾਂ ਸਾਡੇ ਨਾਲ ਨਹੀਂ, ਤੁਹਾਡੀਆਂ ਮੰਗਾਂ ਸੈਂਟਰ ਨਾਲ।
ਦੇਖੋ, ਅਸੀਂ ਆਂਦੇ ਕਿ ਜੋ ਸਾਡਾ ਉੱਥੇ ਨੁਕਸਾਨ ਹੋਇਆ
ਆਪਾਂ ਨਾਲ ਆ, ਆਪਾਂ ਨਾਲ ਆ ਤੁਹਾਡੇ।
ਫਿਰ ਸਰ, ਫਿਰ ਪੰਜਾਬ ਸਰਕਾਰ ਨੇ ਕਿਉਂ ਚੁੱਕਿਆ ਧਰਨਾ? ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜਪਾ ਦੀ ਸਰਕਾਰ ਦੇ ਨਾਲ ਰਲ ਕੇ ਗੱਲ ਕਰਨ?
ਦੇਖੋ ਜੀ, ਮੇਰੀ ਗੱਲ ਸੁਣੋ, ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਆਪਾਂ ਭਰਾਵਾਂ ਸਾਰੇ, ਆਪਾਂ ਪੰਜਾਬ ਦੇ ਲੋਕਾਂ ਨੂੰ
ਹਾਂਜੀ, ਬਿਲਕੁਲ। ਜਿਹੜੀ ਬੈਰੀ ਜਿਹੜੀ ਬੈਰੀਕੇਡਿੰਗ ਤੇ ਫਿਰ ਹਾਂਜੀ, ਅਸੀਂ ਦੋਵਾਂ ਪਾਸਿਆਂ ਤੋਂ ਗਲਤੀ ਸਾਹਿਬ ਲੈਣਾ ਚ ਕੋਈ ਕੋਈ ਸੁਣ ਲਓ, ਇੱਕ ਇੱਕ
ਸੈਂਟਰ ਨੇ ਕੀਤਾ। ਦੋ ਮਿੰਟ, ਦੋ ਮਿੰਟ, ਮੇਰੀ ਗੱਲ ਸੁਣੋ। ਮੈਂ ਇੱਕ ਮੇਰੀ ਦੋ ਮਿੰਟ, ਦੋ ਮਿੰਟ, ਦੋ ਮਿੰਟ, ਮੇਰੀ ਗੱਲ ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ। ਜੇ ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ ਦਈਏ ਨਾ।
ਹਾਂਜੀ, ਅਸੀਂ ਬਿਲਕੁਲ ਦਿੱਤਾ ਜੀ। ਤੁਸੀਂ ਅੰਬਾ ਅੰਬਾਲੇ ਅੰਬਾਲੇ ਦੇ ਜਿੰਨੇ ਕਾਰੋਬਾਰੀ ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ ਦੱਸਿਆ ਕਿ ਦੋਵੇਂ।
ਆਪਾਂ ਮੇਰੀ ਮੇਰੀ ਆਜ, ਅੱਛਾ ਚਲੋ, ਅੱਛਾ ਮੈਨੂੰ ਇਹ ਦੱਸਿਓ, ਮੈਨੂੰ ਇਹਨਾਂ ਦੱਸਿਓ, ਮੈਨੂੰ ਇਹਨਾਂ ਦੱਸਿਓ, ਦੋ ਮਿੰਟ ਮੇਰੀ ਗੱਲ ਸੁਣੋ।
ਗੱਲ ਸੁਣੋ, ਫਿਰ ਪੰਜਾਬ ਸਰਕਾਰ ਨੂੰ ਕੀ ਲੋੜ ਪੈ ਗਈ ਮਤਲਬ ਭਾਜਪਾ ਦੀ ਸਰਕਾਰ ਦੇ ਨਾਲ ਰਲ ਕੇ ਗੱਲ ਕਰਨ?
ਇੱਕ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਆਪਾਂ ਭਰਾਵਾਂ ਸਾਰੇ, ਆਪਾਂ ਪੰਜਾਬ ਦੇ ਲੋਕਾਂ ਨੂੰ ਮਾਹੌਲ ਵਧੀਆ ਦੇਣਾ।
ਹਾਂਜੀ, ਬਿਲਕੁਲ।
ਅਸੀਂ ਆਪਣੇ ਬੰਦਿਆਂ ਨੂੰ ਜੇ ਆਪਣੇ ਬੰਦਿਆਂ ਦੇ ਰਾਹ ਰੋਕਾਂਗੇ, ਆਪਣੇ ਬੰਦਿਆਂ ਨੂੰ ਤੰਗ। ਹੁਣ ਇੱਕ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪੰਜਾਬ ਦੇ ਵਿੱਚੋਂ ਦਿੱਲੀ ਜਾਣਾ ਏਅਰਪੋਰਟ ਤੇ, ਤਕਰੀਬਨ ਅੱਸੀ ਪਰਸੈਂਟ ਬੰਦੇ ਜਿਹੜੇ ਸਾਡੇ ਬੱਚੇ ਆ, ਪਿੰਡਾਂ ਦੇ ਲੋਕ ਬਾਹਰਲੇ ਮੁਲਕਾਂ ਦੇ ਏਅਰਪੋਰਟਾਂ ਤੋਂ ਆਉਂਦੇ ਨੇ,
ਹਾਂਜੀ ਹਾਂਜੀ
ਉਹ ਰਾਹ ਕਿੰਨੇ ਬੰਦ ਕੀਤਾ?
ਜਾਂਦੇ ਨੇ। ਨਹੀਂ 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 ਨਹੀਂ,
ਉਹ ਰਾਹ ਕਿੰਨੇ ਬੰਦ ਕੀਤਾ?
ਜਿਹੜੀ ਬੈਰੀ ਜਿਹੜੀ
ਉਹ
ਉਹ ਰਾਹ
ਬੈਰੀਕੇਡਿੰਗ
ਸੈਂਟਰ ਨੇ ਕੀਤਾ।
ਉਹ ਰਾਹ ਸੈਂਟਰ ਨੇ ਬੰਦ ਸੈਂਟਰ ਨੇ ਕੀਤਾ।
ਦੋ ਮਿੰਟ, ਦੋ ਮਿੰਟ, ਮੇਰੀ ਗੱਲ ਸੁਣੋ। ਮੈਂ ਇੱਕ ਮੇਰੀ ਦੋ ਮਿੰਟ, ਦੋ ਮਿੰਟ, ਦੋ ਮਿੰਟ, ਮੇਰੀ ਗੱਲ ਗੱਲ ਦਾ ਜਵਾਬ ਦਿਓ, ਗੱਲ ਦਾ ਜਵਾਬ ਦਿਓ।
ਅਸੀਂ ਦੋਵਾਂ ਪਾਸਿਆਂ ਤੋਂ ਗਲਤੀ ਸਾਹਿਬ ਲੈਣਾ ਚ
ਜੇ ਉਹ ਦੋ ਮਿੰਟ, ਜੇ ਉਹ ਰਾਹ ਸੈਂਟਰ ਨੇ ਬੰਦ ਕੀਤਾ ਤੇ ਫਿਰ ਆਪਾਂ ਆਪਣੇ ਪੰਜਾਬੀਆਂ ਨੂੰ ਤੇ ਰਾਹ ਵਧੀਆ ਦੇ ਦਈਏ
ਹਾਂਜੀ, ਅਸੀਂ
ਅਸੀਂ ਦਿੱਤਾ
ਨਾ।
ਬਿਲਕੁਲ ਦਿੱਤਾ ਜੀ।
ਰਾਹ, ਅਸੀਂ ਖਾਲੀ ਕੀਤਾ, ਅਸੀਂ ਸਾਰਾ
ਤੁਸੀਂ ਅੰਬਾ ਅੰਬਾਲੇ
ਆਪਾਂ
ਖਾਲੀ ਰੱਖਿਆ।
ਅੰਬਾਲੇ ਦੇ ਜਿੰਨੇ ਕਾਰੋਬਾਰੀ ਅੰਬਾਲੇ ਦੇ ਜਿੰਨੇ ਕਾਰੋਬਾਰੀ ਬੰਦੇ ਸੀ ਨਾ ਜੀ, ਉਹਨਾਂ ਨਾਲ ਮੀਟਿੰਗ ਹੋਈ, ਉਹਨਾਂ ਨੂੰ ਬਕਾਇਦਾ ਦੱਸਿਆ ਕਿ ਦੋਵੇਂ।
ਤੁਸੀਂ ਮੇਰੇ ਤੋਂ, ਮੇਰੀ ਬੇਨਤੀ ਆ, ਮੇਰੀ ਮੇਰੀ ਆਜ, ਅੱਛਾ ਚਲੋ, ਅੱਛਾ ਮੈਨੂੰ ਇਹ ਦੱਸਿਓ, ਮੈਨੂੰ ਇਹਨਾਂ ਦੱਸਿਓ, ਮੈਨੂੰ ਮੈਨੂੰ ਇਹਨਾਂ ਦੱਸਿਓ, ਠੀਕ ਆ?
ਗੱਲ ਹਾਂਜੀ ਹਾਂਜੀ ਦੇਖੋ, ਅਸੀਂ ਜਾਣੇ ਥੋੜਾ, ਇਹ ਜਾਣ ਵਾਲੀ ਗੱਲ ਨਹੀਂ ਹੈ।
ਗੱਲ ਸੁਣੋ, ਦੋ ਮਿੰਟ, ਇੱਕ ਇੱਕ ਮਿੰਟ ਮੇਰੀ ਗੱਲ ਸੁਣੋ ਤੁਸੀਂ,
ਵੇਖੋ, ਅਸੀਂ ਥੋੜਾ ਤੁਹਾਡੇ
ਵੋਟਾਂ ਸਾਰੀਆਂ ਹੈ ਪਾਈਆਂ ਅਸੀਂ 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 ਵੋਟਾਂ।
ਜਵਾਬ ਉਹ ਜਵਾਬ ਦਿਓ, ਉਹ ਮੇਰੀ ਗੱਲ ਸੁਣੋ ਨਾ। ਅੱਛਾ ਇੱਕ ਮਿੰਟ, ਇੱਕ ਮਿੰਟ, ਮੈਨੂੰ ਇਹ ਦੱਸਿਓ,
ਹਾਂ, ਚਲੋ ਜੀ, ਦੱਸੋ ਜੀ। ਹਾਂਜੀ
ਜਦੋਂ ਧਰਨਾ ਲਾਇਆ ਪੰਜਾਬ 'ਚ ਕਿੰਨੇ ਜਵਾਨ ਸ਼ਹੀਦ ਹੋਏ ਔਰ ਕਿਸਾਨ ਕਿੰਨੇ ਜਵਾਨ ਜਿਹੜੇ
ਹਾਂਜੀ
ਸੱਤ ਸੌ ਤੋਂ ਉੱਪਰ ਸ਼ਹੀਦ ਹੋ ਗਿਆ।
ਗੁਰਦਾਸਪੁਰ 'ਚ ਕਿੰਨੇ ਹੋਏ,
ਹਾਂਜੀ,
ਤਰਵੰਜਾ ਇੱਥੇ ਹੋ ਗਏ।
ਕਿੰਨਿਆਂ ਨੂੰ ਮੈਂ ਨੌਕਰੀਆਂ ਦੇ ਮੰਗ ਪੱਤਰ ਦਿੱਤੇ? ਉਹਦਾ ਤੇ ਧੰਨਵਾਦ ਕਰ ਦਿਓ।
ਬੈਕ ਲੱਗ ਚੁੱਕੀ ਹੈ ਭਾਜੀ।
ਭਗਵੰਤ ਮਾਨ ਨੇ ਦਿੱਤੇ,
ਕਿਹੜਾ ਕੰਮ
ਘੇਰ ਲਿਆ, ਕਿਸਾਨਾਂ ਨਾਲ ਬਹਿਸ ਹੁੰਦੀ ਹੈ,
ਦੋ ਮਿੰਟ, ਭਗਵੰਤ ਮਾਨ ਨੇ ਦਿੱਤੇ, ਉਹਦਾ ਤੇ
ਹਾਂਜੀ
ਕਿਸਾਨਾਂ ਦੀ ਬਹਿਸ ਹੁੰਦੀ ਹੈ ਐਮਐਲਏ ਸਾਹਿਬ ਨਾਲ।
ਧੰਨਵਾਦ ਕਰ। ਅੱਛਾ ਮੈਨੂੰ ਇੱਕ ਦੱਸਿਓ, ਤਾਂ ਮੈਂ ਲਿਸਟ ਕਿਹੜਾ ਕਿਹੜਾ ਕਿਸਾਨ ਆ ਜਿਹੜਾ ਸ਼ਹੀਦ ਹੋਇਆ? ਨਾ ਇੱਕ ਦਾ ਨਾਂ ਦਿਓ, ਇੱਕ ਦਾ ਨਾਂ ਦੱਸਿਓ
ਬੜੇ ਸਾਰਾ ਕੁਝ ਕਰਦੇ। ਅੱਛਾ, ਇੱਕ
ਆ ਜਾਜਪੁਰ ਸੇਖਵਾਂ ਤੋਂ ਹੋਏ ਆ ਜੀ ਆਪਣੇ।
ਕਿਹੜਾ ਕਿਸਾਨ। ਵੱਡੇ ਵੀਰ, ਜਿਹੜੇ ਗੁਰਦਾਸਪੁਰ ਚ ਬਾਰਾਂ ਜਵਾਨ ਸ਼ਹੀਦ ਹੋਏ, ਠੀਕ ਆ?
ਹਾਂਜੀ ਹਾਂਜੀ ਮੈਂ ਉਹ ਹਾਂਜੀ,
ਮੈਂ ਤੈਨੂੰ ਦੱਸ ਦੇਣਾ ਤੂੰ ਸਤਵੰਜਾ ਕੀ, ਠੀਕ ਆ?
ਨਹੀਂ, ਸਤਵੰਜਾ ਮੰਨ ਲਓ ਤੁਹਾਨੂੰ ਸ਼ੰਭੂ ਬਾਰਡਰ ਦੀ ਦਿੱਕਤ ਹੈ ਨਾ, ਸਤਵੰਜਾ ਜਿਹੜੇ ਸ਼ੰਭੂ ਬਾਰਡਰ ਦੀ ਗੱਲ ਕਰਦੇ ਆ।
ਆ ਲੈ, ਆ ਲੈ, ਦੋ ਮਿੰਟ। ਨਹੀਂ ਨਹੀਂ ਵੱਡੇ ਵੀਰ, ਸ਼ੰਭੂ ਬਾਰਡਰ ਤੇ ਛੇ ਸੌ ਦੇ ਵੱਧ ਕਰੀਬ ਹੋਏ ਯਾਰ, ਕਾਹਦੀਆਂ ਜਥੇਬੰਦੀਆਂ?
ਨਹੀਂ ਨਹੀਂ, ਸ਼ੰਭੂ ਬਾਰਡਰ ਦੇ
ਅੱਛਾ ਦੋ ਮਿੰਟ, ਦੋ ਮਿੰਟ, ਆ ਬਾਰਾਂ ਜ਼ਿਲ੍ਹੇ ਦੇ ਸਾਡੇ ਕਿਸਾਨ ਸ਼ਹੀਦ ਹੋਏ, ਮੈਨੂੰ ਬਾਰਾਂ ਦੇ ਨਾਂ ਦੱਸ।
ਧੰਨਵਾਦ ਕੀਤਾ, ਧੰਨਵਾਦ ਕੀਤਾ। ਹਰ ਗੱਲ ਹੀ ਪੁੱਠੀ, ਹਰ ਗੱਲ ਹੀ ਪੁੱਠੀ, ਇਸ ਤਰ੍ਹਾਂ ਨਹੀਂ ਹੁੰਦਾ ਹੁੰਦਾ।
ਪੰਜਾਬ ਸਰਕਾਰ ਮੁਰਦਾਬਾਦ।
ਗੁੰਡਾਗਰਦੀ ਨਹੀਂ ਚਲੇਗੀ।